ਹਾਂਜੀ ਨਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਤਹਿਤ ਹੀ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੇ ਵੀ ਪ੍ਰਾਪਰਟੀ ਫ੍ਰੀਜ਼ਿੰਗ ਦੇ ਕੇਸਸ ਹੈ ਉਹ ਪਰਸਿਊ ਕੀਤੇ ਜਾ ਰਹੇ ਹਨ ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਰੈਜ਼ੀਡੈਂਟ ਆਫ ਮੋਦੇ ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ ਇਹਨਾਂ ਦੇ ਕੇਸ ਜਿਹੜੇ ਹੈ ਫਰੀਜ਼ਿੰਗ ਆਫ ਪ੍ਰਾਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਹੈ ਇਹਨਾਂ ਤੇ ਐਫ ਆਈ ਆਰ ਨੰਬਰ 162 2024 ਦੀ ਜਿਹੜੀ ਹੈ ਉਹ ਕਰਿੰਡਾ ਥਾਣੇ ਵਿਖੇ ਦਰਜ ਹੈ ਜਿਹਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੇਰ 온 ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ ਇਸੇ ਲੜੀ ਦੇ ਤਹਿਤ ਜਿਹੜਾ 24 ਦੇ ਵਿੱਚ ਹੈ 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਬਲਾ ਕੇ ਜੋ ਕਿ 37 ਕਰੋੜ ਹੈ ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪ੍ਰੋਕਸੀਮੇਟ ਹੋ ਚੁੱਕੀ ਹੈ ਇਸੇ ਲੜੀ ਦੇ ਤਹਿਤ ਹੋਰ ਵੀ ਕਮਜ਼ਰੀ ਹੈਗਾ ਐਨਡੀਪੀਐਸ ਐਕਟ ਦੇ ਅਧੀਨ 68 ਐਫ ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫ੍ਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ ਥੈਂਕ ਯੂ ਸਰ ਇਹ ਕਿ 500 ਗ੍ਰਾਮ ਉਹਨੂੰ ਪੜੀ ਗਈ ਸੀ ਬੜੀ ਵੱੋ ਹੈਗੀਆ ਬਸ ਇਹਨੂੰ ਜਿਹੜੀ ਪਹਿਲਾਂ ਕਾਰੋਬਾਰ ਕੀਤਾ ਸੀਗਾ ਉਹ ਹੈਰਨੋਇਨ ਦੀ ਜਿਹੜੀ ਬਣਾਈ ਸੀਗੀ ਦੇਖੋ ਜੀ ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਂਦੀ ਕੇਸਸ ਦਰਜ ਹੁੰਦੇ ਨੇ ਏਵਿਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆਪ ਆਂਦਾ ਤੇ ਕਈ ਕੰਪਲਿਕੀਸ਼ਨਸ ਹੁੰਦੀਆਂ ਨੇ ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68 ਐਫ ਦੇ ਅਧੀਨ ਐਨ ਡੀ ਪੀ ਐਸ ਐਕਟ ਚ ਕਾਰਵਾਈ ਹੋਏਗੀ ਇੱਕ ਕ੍ਰੋਸ ਬਾਰਡਰ ਜਦੋਂ ਸੀ ਇਹ ਇਨਸਟੈਬਲਿਸ਼ ਕੀਤਾ ਨਾ ਕੁਝ ਇਹ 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 ਜਾਂਚ ਚੱਲ ਰਹੀ ਹੈ ਜੀ ਸਾਰੇ ਚੱਲ ਰਹੀ ਜਦੋਂ ਵੈਪਨ ਦੇ ਸਾਮਲੇ ਪੁੱਛੀ ਕਿ ਇਹ ਨਮੇਗਾ ਕਿ ਕਿ ਹੋ ਰਿਹਾ ਹੈ ਜਿਹੜਾ ਇਹ ਵੈਪਨ ਸੀਗਾ ਇਹ ਉਸ ਪਰਚੇ ਦੇ ਵਿੱਚ 2000 ਜੁਲਾਈ ਦੇ ਵਿੱਚ 2 ਜੁਲਾਈ 2024 ਦੇ ਵਿੱਚ ਪਰਚਾ ਦਰਜ ਹੋਇਆ ਉਹਦੇ ਵਿੱਚ ਇਹ ਰਿਕਵਰੀ ਹੋਈ ਸੀ ਬਿਲਕੁਲ ਜੀ ਉਹ ਅੰਡਰ ਪ੍ਰੋਸੈਸ ਹੈ ਜੀ ਕਈ ਕੇਸਿਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ ਤੇ ਅਸੀਂ ਜਿਹੜਾ ਹੈ ਕੇਸਿਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਪ੍ਰਾਪਰਟੀ ਸੀ ਜਮੇਂ ਵੀ ਸੀ ਜੀ ਇਹਦੇ ਵਿੱਚ ਜਿਹੜਾ ਹੈਗਾ ਰੈ residențial ਹਾਊਸਸ ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ ਦੇਖੋ ਜੀ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਇਹਨਾਂ ਦੇ ਰੈ residențial ਜਿੱਥੇ-ਇਥੇ ਹੈ ਜਿਵੇਂ ਕਿ Osiom ਫੈਕਟਰੀ ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਰਹੇ ਇੱਕੋ ਬੰਦਾ ਜਿੱਦਕੋ 37 ਕਰੋੜ ਨਹੀਂ ਨਹੀਂ ਇਹ ਟੋਟਲ ਜਿਹੜਾ ਹੈਗਾ ਜੀ ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ ਜਿਹੜੇ ਮੁਸਲਮਾਨ ਸੀ ਸਾਡੇ ਉਹ ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝੇ ਤੌਰ ਤੇ ਹੈ ਜੀ ਬਸ ਇੱਕੋ ਪਰਿਵਾਰ ਜੀ ਜੀ ਇਕ ਕੁਝ ਕੁ ਜਿਹੜੇ ਦੋ ਬੰਦੇ ਹੈਗੇ ਉਹ ਇੱਕੋ ਪਰਿਵਾਰ ਦੇ ਨੇ ਤੇ ਬਾਕੀ ਆ ਆਪਸ ਦੇ ਵਿੱਚ ਇੰਟਰਲਿਕਟ ਨੇ ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ جاری ਹੈ ਇਹਦੇ ਵਿੱਚ ਜੋ ਵੀ ਆਏਗਾ ਬੰਦਾ ਉਹ ਉਸਦੇ ਜਿਹੜਾ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਏਗੀ ਜਿਹੜੇ ਰੈ residențial ਪ੍ਰੋਪਰਟੀ ਜੀ ਨਲੂਕ ਕੋ ਪ੍ਰਵਾਹ ਉਹ ਮੋਦੀ ਦੇ ਚੋ ਇਹ ਦੱਸਦੇ ਹੋ ਕਿ ਰਹਿ ਸਕਦੇ ਜਾਂ ਨਹੀਂ ਦੇਖੋ ਜੀ ਫ੍ਰੀਜ਼ਿੰਗ ਆਫ ਪ੍ਰੋਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਵਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੋਟਕਿਸ ਕਰ ਸਕਦੇ ਸਰ ਮੇਨ ਅਕਿਊਜ਼ ਕੋਣ ਹੈ ਇਹਦੇ ਵਿੱਚ ਇਹਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਕੰਪੀਟੈਂਟ ਅਕੋਰਡਿੰਗ ਕਦੋਂ ਵੀ ਕਰਦੇ ਨੇ ਇਹ ਮੋਦੇ ਪਿੰਦੇ ਨੇ ਜੀ ਜੀ ਕਦੋਂ ਭੇਜਿਆ ਸੀ ਕੇ ਕੰਪੀਟੈਂਟ ਤੁਹਾਡੇ ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਜੀ ਤੁਹਾਡੀ ਗੱਲ ਹੋਈ ਕਿ ਉਹਨਾਂ ਨੂੰ ਆ ਕੇ ਤੁਸੀਂ ਕੀਤਾ ਹੋਵੇ ਕਿ ਨਹੀਂ ਸਾਨੂੰ ਜਲਦੀ ਚਾਹੀਦਾ ਜੀ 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 ਇਹ ਇਹ ਕਾਫੀ ਕੇਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ ਅਸੀਂ ਜਿੰਨੇ ਵੀ ਕੇਸ ਸਾਡੇ ਅਸੀਂ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ ਜਿਹੜੇ ਕੰਪੀਟੈਂਟ ਅਥਾਰਟੀ ਹੈ ਉਹ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਹੈ ਉੱਥੇ ਇੱਕ IRS ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ ਜਿਨ੍ਹਾਂ ਕੋਲ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜੇ ਇਹਦੇ ਵਿੱਚ ਮੁਲਾਜ਼ਮ ਮੁਲਜ਼ਮ ਹੁੰਦਾ ਹੈਗਾ ਉਹਨੂੰ ਵੀ ਉਹ ਕਾਲ ਕਰਦੇ ਨੇ ਜੇ ਉਹ ਨਹੀਂ ਆਉਂਦਾ ਤਾਂ ਐਕਸਪਰਟਿਓ ਦੇ ਖਿਲਾਫ ਜਿਹੜਾ ਹੈਗਾ ਆਰਡਰ ਪਾਸ ਕੀਤਾ ਜਾਂਦਾ ਹੈ ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ ਐ ਇਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰੋਪੋਜ਼ਲਸ ਹੈਗੇ ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਂਦੇ ਨੇ De um... yeah. É